ਹਲਕਾ ਖਡੂਰ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਲਗਾਤਾਰ ਫਿਰੌਤੀਆਂ ਮੰਗਣ ਵਾਲੇ ਲੋਕਾਂ ਅਤੇ ਚੋਰਾਂ ਦੇ ਹੌਸਲੇ ਬੁਲੰਦ ਹੋਏ ਹਨ, ਉੱਥੇ ਹੀ ਪੁਲਿਸ ਪ੍ਰਸ਼ਾਸਨ ਦੀ ਨਲਾਇਕੀ ਦੇ ਨਾਲ ਜੂਆ ਖੇਡਣ ਵਾਲੇ ਖਿਡਾਰੀਆਂ ਦੇ ਹੌਸਲੇ ਵੀ ਬੁਲੰਦ ਹੋਏ ਹਨ। ਦੱਸ ਦਈਏ ਕਿ ਹਰ ਵੇਲੇ ਤਰਨਤਾਰਨ ਤੋਂ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਜਾਣ ਵਾਲੇ ਰੋਡ ਤੇ ਹਮੇਸ਼ਾ ਵੱਡੇ-ਵੱਡੇ ਅਫਸਰ ਲੱਗ ਕੇ ਜਾਂਦੇ ਹਨ, ਪਰੰਤੂ ਫਤਿਆਬਾਦ ਵਿਖੇ ਛੋਟੀ ਦਾਣਾ ਮੰਡੀ ਸਾਹਮਣੇ ਪੈਟਰੋਲ ਪੰਪ ਵਿਖੇ ਬਣੇ ਟੈਕਸੀ ਯੂਨੀਅਨ ਵਿਖੇ ਲਗਾਤਾਰ ਚੱਲ ਰਹੇ ਜੂਆ ਖੇਡਣ ਵਾਲੇ ਅੱਡੇ ਤੇ ਕਿਸੇ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਜੇਕਰ ਟੈਕਸੀ ਯੂਨੀਅਨ ਦੇ ਪ੍ਰਧਾਨ ਵੱਲੋਂ ਪੁਲਿਸ ਨੂੰ ਦੱਸਿਆ ਗਿਆ ਕਿ ਸਾਡੇ ਅੱਡੇ ਤੇ ਸ਼ਰੇਆਮ ਜੂਆ ਖੇਡਣ ਵਾਲੇ ਖਿਡਾਰੀਆਂ ਬੇਖੌਫ ਹੋ ਕੇ ਜੂਆ ਖੇਡਣ ਦਾ ਕੰਮ ਕਰਦੇ ਹਨ, ਤਾਂ ਫਤਿਆਬਾਦ ਪੁਲਿਸ ਦੀ ਚੌਂਕੀ ਦੇ ਵੱਲੋਂ ਮੌਕੇ ਤੇ ਰੇਡ ਕਰਕੇ ਕੁਝ ਵਿਅਕਤੀਆਂ ਨੂੰ ਫੜ ਲਿਆ ਗਿਆ। ਕੁਝ ਲੋਕ ਭੱਜਣ ਵਿੱਚ ਕਾਮਯਾਬ ਹੋ ਗਏ, ਜਿਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਪੁਲਿਸ ਦੇ ਉੱਤੇ ਸਵਾਲ ਖੜੇ ਕੀਤੇ ਗਏ ਹਨ ਕਿ ਜੂਆ ਖੇਡਣ ਵਾਲੇ ਖਿਡਾਰੀਆਂ ਦੇ ਉੱਤੇ ਕਾਰਵਾਈ ਕਿਉਂ ਨਹੀਂ। ਜੇਕਰ ਗੱਲ ਕਰੀਏ ਮੌਕੇ ਤੇ ਪੱਤਰਕਾਰ ਵੱਲੋਂ ਵੀਡੀਓ ਬਣਾਉਣ ਦੀ, ਤਾਂ ਜੂਆ ਖੇਡਣ ਵਾਲੇ ਖਿਡਾਰੀਆਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਸੀ ਕਿ ਉਹਨਾਂ ਦੇ ਇੱਕ ਜੂਆ ਖੇਡਣ ਵਾਲੇ ਖਿਡਾਰੀ ਵੱਲੋਂ ਹੱਥ ਮਾਰ ਕੇ ਪੱਤਰਕਾਰ ਦਾ ਕੈਮਰਾ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਇਸ ਮੌਕੇ ਤੇ ਆਈ ਪੁਲਿਸ ਦਾ ਅਤੇ ਯੂਨੀਅਨ ਦੇ ਪ੍ਰਧਾਨ ਦਾ ਕੀ ਕਹਿਣਾ, ਉਹ ਤੁਸੀਂ ਆਪ ਹੀ ਸੁਣ ਲਵੋ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਜੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ।
ਨਹੀਂ ਹਿਲਦੇ ਹਲੋ।
ਹਾਂਜੀ ਸਰ, ਕੀ ਗੱਲਬਾਤ ਹੋਈ ਹੈ?
ਮੇਰੀ ਉਸਤਾਦ ਜੀ ਭੁੱਲ ਰਿਹਾ ਜੈ
ਕੀ ਗੱਲਬਾਤ ਹੋਈ? ਪ੍ਰੈਸ ਤੋਂ ਆ, ਕੀ ਗੱਲਬਾਤ ਹੋਈ ਆ?
ਇੱਥੇ ਭਾਈ ਤਾਜ ਦੇ ਨਾਲ ਪਤਾ ਲੱਗਾ, ਛਾਪਾ ਮਾਰਿਆ ਤੇ ਬੰਦੇ ਭੱਜ ਗਏ, ਇੱਕ ਮੋਟਰਸਾਈਕਲ ਛੱਡ ਕੇ।
ਜੀ। ਕੀ ਕਾਰਵਾਈ ਕੀਤੀ ਜਾਊਗੀ?
ਕਾਰਵਾਈ ਹੋਵੇ, ਬੰਦੇ ਫੜਾਂਗੇ, ਫਿਰ ਪਤਾ ਲਾਵਾਂਗੇ ਕਿਹੜੇ, ਫਿਰ ਕਾਰਵਾਈ ਕਰਾਂਗੇ।
ਆਪਾਂ ਵੇਖਣ ਨਾ ਦੱਸੋ, ਗੱਲ ਕਰੋ, ਕੋਈ ਨਿਕਲਿਆ ਤਾਂ ਦੱਸੋ, ਜੇ ਕੋਈ ਨਿਕਲਿਆ ਤਾਂ ਦੱਸੋ। ਆਹ ਵੇਖੋ ਉਸਤਾਦ ਜੀ, ਦੱਸੋ ਤੁਹਾਡੇ ਸਾਹਮਣੇ ਆ।
ਹਾਂਜੀ, ਕੀ ਗੱਲਬਾਤ ਹੋਈ ਆ?
ਉਹਨੇ ਸਾਰੇ ਤੁਹਾਡੇ ਬੰਦੇ ਨੇ ਖਿੱਚ ਕੇ, ਵੇਖ ਲਓ।
ਕੀ ਗੱਲਬਾਤ ਹੋਈ ਜੀ?
ਓਏ ਉਹ ਉਸਤਾਦ ਜੀ ਉਤਰਾ ਸਾਰੇ ਭਰੇ ਸਾਰੇ।
ਕੀ ਗੱਲਬਾਤ ਹੋਈ ਆ?
ਮੈਂ ਭੱਠੇ ਤੇ ਕਰਦਾ।
ਕਿਹੜੇ ਭੱਠੇ ਤੇ?
ਜੇਪੀ ਦੇ।
ਭੱਠੇ ਦੇ ਕੰਮ ਕਰਦਾ, ਅੱਜ ਤੋਂ ਬਾਅਦ ਇਹਦੇ ਸਟੈਂਡ ਤੇ ਨਹੀਂ ਬਹਿਣਾ।
ਠੀਕ ਹੈ, ਨਹੀਂ।
ਬਿਨ ਕੰਮ ਤੋਂ ਕੋਈ ਨਹੀਂ ਖਲੋਗਾ।
ਚਲੋ ਠੀਕ ਹੈ।
ਜਿਹੜਾ ਖਲੋਗਾ, ਚੌਕੀ ਨਾਲ ਖੜਾਂਗੇ।
ਠੀਕ ਹੈ ਜੀ।
ਲੈ ਅੰਦਰ ਮੋਟਰਸਾਈਕਲ ਆ, ਗੱਡੀ ਸਿੱਧੀ ਕਰ। ਦੇਖੋ। ਅਰੇ ਯਾਰ।